ਕੀ ਹੁਣ ਬੰਦਾ ਬਾਜ਼ਾਰ ਦੇ ਵਿੱਚ ਵੀ ਨਾ ਜਾਵੇ? ਕੀ ਹੁਣ ਕੋਈ ਬੰਦਾ ਹੱਥ 'ਚ ਮੋਬਾਈਲ, ਲਿਫਾਫਾ, ਝੋਲਾ ਜਾਂ ਕੋਈ ਵੀ ਚੀਜ਼ ਨਹੀਂ ਫੜ ਸਕਦਾ? ਕੀ ਹੁਣ ਇਹ ਹਾਲਾਤ ਬਣ ਗਏ ਨੇ ਫਿਰੋਜ਼ਪੁਰ ਦੇ? ਕੀ ਹੁਣ ਪੰਜਾਬ ਦੇ ਵਿੱਚ ਇਸ ਤਰ੍ਹਾਂ ਹੋਇਆ ਕਰੇਗਾ ਕਿ ਤੁਸੀਂ ਬਾਜ਼ਾਰ ਦੇ ਵਿੱਚ ਹੱਥ ਖਾਲੀ ਹੀ ਜਾ ਸਕਦੇ ਹੋ? ਤਾਂ ਇੱਕ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਦੱਸੀ ਤਾਂ ਫਿਰੋਜ਼ਪੁਰ ਦੀ ਜਾ ਰਹੀ ਆ, ਚਾਹੇ ਕਿਤੋਂ ਦੀ ਵੀ ਹੋਵੇ, ਪਰ ਇਹ ਤਸਵੀਰ ਦਿਨ ਦਿਹਾੜੇ ਦੀ ਆ। ਕਿਸ ਤਰੀਕੇ ਨਾਲ ਦਿਨ ਦਿਹਾੜੇ ਇੱਕ ਔਰਤ ਹੱਥ ਦੇ ਵਿੱਚ ਲਿਫਾਫਾ ਫੜ ਕੇ ਜਾ ਰਹੀ ਆ ਔਰ ਲਿਫਾਫੇ ਤੋਂ ਅੰਦਾਜ਼ਾ ਲਾਇਆ ਜਾ ਸਕਦਾ, ਜੇ ਤੁਸੀਂ ਧਿਆਨ ਨਾਲ ਦੇਖੋ ਤਾਂ ਸ਼ਾਇਦ ਲਿਫਾਫੇ ਦੇ ਵਿੱਚ ਹੋਊਗਾ ਕਿ ਕੋਈ ਛੋਟੀ ਮੋਟੀ ਚੀਜ਼, ਪਰ ਕਿਵੇਂ ਲੁਟੇਰਾ ਪਿੱਛੋਂ ਆਉਂਦਾ ਹੈ ਔਰ ਲਿਫਾਫੇ ਨੂੰ ਇੱਕ ਹੱਥ ਨਾਲ ਮੋਟਰਸਾਈਕਲ, ਇੱਕ ਹੱਥ ਨਾਲ ਲੇਡੀ ਜਾ ਰਹੀ, ਉਹਦਾ ਲਿਫਾਫਾ ਫੜ ਕੇ ਫਰਾਰ ਹੋ ਜਾਂਦਾ ਹੈ। ਉਹਨੂੰ ਇਹ ਵੀ ਨਹੀਂ ਟੈਨਸ਼ਨ ਮੈਂ ਡਿੱਗ ਜਾਊਂਗਾ, ਕਿਤੇ ਵੱਜ ਜਾਊਂਗਾ, ਕੀ ਹਾਲਾਤ ਹੋ ਜਾਣਗੇ, ਇਸ ਤਰ੍ਹਾਂ ਦੀ ਬਿਲਕੁਲ ਵੀ ਉਹਨੂੰ ਟੈਨਸ਼ਨ ਨਹੀਂ। ਤਾਂ ਇਹ ਤਸਵੀਰ ਜਿਹੜੀ ਆ ਇਹ ਸਾਹਮਣੇ ਆਈ ਆ। ਤਾਂ ਹੁਣ ਲੋਕ ਆਖਰਕਾਰ ਕਿੱਧਰ ਨੂੰ ਜਾਣ? ਕੀ ਇਹ ਲੁਟੇਰੇ, ਕੀ ਇਹ ਚੋਰ, ਕੀ ਇਹ ਇਸੇ ਤਰ੍ਹਾਂ ਹੀ ਕਰਦੇ ਰਹਿਣਗੇ? ਪ੍ਰਸ਼ਾਸਨ ਬਿਲਕੁਲ ਇਸ ਦੇ ਉੱਪਰ ਫੇਲ ਹੁੰਦਾ ਨਜ਼ਰ ਆ ਰਿਹਾ। ਇਹ ਇੱਕ ਵੀਡੀਓ ਆ ਜਿਹੜੀ ਸਾਹਮਣੇ ਆ ਗਈ, ਇਸ ਤਰ੍ਹਾਂ ਦੀਆਂ ਹਜ਼ਾਰਾਂ ਵੀਡੀਓ ਨੇ, ਆਏ ਦਿਨ ਆਏ ਘੰਟੇ ਵੀਡੀਓ ਸਾਹਮਣੇ ਆਉਂਦੀਆਂ ਨੇ, ਜਿਸ ਦੇ ਵਿੱਚ ਕੋਈ ਮੋਬਾਈਲ ਝਪਟ ਮਾਰ ਲਈ ਜਾਂਦੀ ਆ, ਕੋਈ ਚੈਨੀ ਖੋਹ ਲਈ ਜਾਂਦੀ ਆ, ਕੋਈ ਬਾਲੀਆਂ ਖੋਹ ਲਈਆਂ ਜਾਂਦੀਆਂ, ਕੁਝ ਨਾ ਕੁਝ ਲੁੱਟਿਆ ਜਾਂਦਾ ਹੈ। ਹੱਥਾਂ 'ਚੋਂ ਮੋਬਾਈਲ, ਗੱਲ ਕਰਦੇ ਕਰਦੇ ਕੰਨ ਤੇ ਲੱਗੇ ਮੋਬਾਈਲ ਨੂੰ ਵੀ ਖੋਹ ਕੇ ਇਹ ਲੁਟੇਰੇ ਫਰਾਰ ਹੋ ਜਾਂਦੇ ਨੇ। ਇਹੋ ਜਿਹੀਆਂ ਤਸਵੀਰਾਂ ਲਗਾਤਾਰ ਫਿਰੋਜ਼ਪੁਰ ਦੇ ਵਿੱਚੋਂ ਸਾਹਮਣੇ ਆਉਂਦੀਆਂ ਨੇ, ਪੂਰੇ ਪੰਜਾਬ ਭਰ ਦੇ ਵਿੱਚੋਂ ਸਾਹਮਣੇ ਆਉਂਦੀਆਂ ਨੇ, ਪਰ ਇਸ ਦੇ ਉੱਪਰ ਜਿਹੜਾ ਪੁਲਿਸ ਦਾ ਕੰਟਰੋਲ ਬਿਲਕੁਲ ਵੀ ਨਜ਼ਰ ਨਹੀਂ ਆਉਂਦਾ ਦਿਖਾਈ ਦੇ ਰਿਹਾ। ਹੁਣ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਆ, ਲੋਕ ਡਰੇ ਹੋਏ ਨੇ, ਲੋਕ ਬਹੁਤ ਜ਼ਿਆਦਾ ਡਰ ਚੁੱਕੇ ਨੇ ਕਿ ਆਖਰਕਾਰ ਹੁਣ ਇਹ ਨਹੀਂ ਪਤਾ ਕਿ ਅਗਰ ਤੁਹਾਡੇ ਹੱਥਾਂ ਦੇ ਵਿੱਚ ਕੋਈ ਚੀਜ਼ ਆ, ਜੇ ਖੋਈ ਗਈ ਖੋਈ ਗਈ, ਅਗਰ ਤੁਸੀਂ ਉਸ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਤਾਂ ਤੁਹਾਡੇ ਸਿਰ ਦੇ ਵਿੱਚ ਕਾਪਾ ਮਾਰਨ, ਤੁਹਾਨੂੰ ਗੋਲੀ ਮਾਰਨ, ਤੁਹਾਡੇ ਕੋਈ ਵੀ ਨੁਕਸਾਨ ਕਰਨ, ਇਸ ਤਰ੍ਹਾਂ ਦੀ ਘਟਨਾ ਜਿਹੜੀ ਆ ਉਹ ਵੀ ਕਿਤੇ ਨਾ ਕਿਤੇ ਤਸਵੀਰ ਬਣ ਸਕਦੀ ਆ ਕਿਸੇ ਸਮੇਂ ਵੀ। ਇਹ ਹਾਲਾਤ ਜਿਹੜੇ ਨੇ ਉਹ ਬਣੇ ਦਿਖਾਈ ਦੇ ਰਹੇ ਨੇ। ਔਰ ਇਹ ਤਸਵੀਰ ਜਿਹੜੀ ਆ ਜੋ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਇਹ ਤਸਵੀਰ ਦੇ ਵਿੱਚ ਤੁਸੀਂ ਸਾਫ਼ ਦੇਖੋ ਕਿ ਕਿਵੇਂ ਬਿਲਕੁਲ ਟੈਨਸ਼ਨ ਫ੍ਰੀ, ਮਾਈਂਡ ਫ੍ਰੀ ਹੋ ਕੇ ਔਰਤ ਜਾ ਰਹੀ ਆ, ਬਾਜ਼ਾਰ ਜਾ ਰਹੀ ਆ, ਘਰ ਜਾ ਰਹੀ ਆ, ਲੇਕਿਨ ਉਸ ਦੇ ਹੱਥ ਦੇ ਵਿੱਚ ਇੱਕ ਲਿਫਾਫਾ ਫੜਿਆ ਹੋਇਆ ਹੈ। ਤਾਂ ਉਸ ਲਿਫਾਫੇ ਨੂੰ ਕਿਵੇਂ ਲੁਟੇਰਾ ਆ ਕੇ ਖੋਹ ਕੇ ਫਰਾਰ ਹੋ ਜਾਂਦਾ ਹੈ। ਕੋਈ ਮੂੰਹ ਨਹੀਂ ਇਹਨਾਂ ਦੇ ਬੰਨੇ ਹੁੰਦੇ, ਕੋਈ ਕੁਝ ਨਹੀਂ। ਔਰ ਦੁਪਹਿਰ ਦਾ ਸੀਸੀਟੀਵੀ ਦੇ ਮੁਤਾਬਕ ਦੁਪਹਿਰ ਦਾ ਦੋ ਸਵਾ ਦੋ ਵਜੇ ਦੇ ਵਿੱਚ ਵਿੱਚ ਦੀ ਇਹ ਗੱਲ ਜਿਹੜੀ ਆ ਸੀਸੀਟੀਵੀ ਬਿਆਨ ਕਰਦੀ ਆ। ਪਰ ਇਹ ਤਸਵੀਰਾਂ ਕਿੱਧਰ ਨੂੰ ਜਾ ਰਹੀਆਂ ਨੇ, ਲੋਕ ਕਿੱਧਰ ਨੂੰ ਜਾ ਰਹੇ ਨੇ ਜਾ ਰਹੇ ਨੇ, ਬੜਾ ਵੱਡਾ ਸਵਾਲੀਆ ਚਿੰਨ੍ਹ ਖੜਾ ਹੁੰਦਾ ਹੈ। ਅਗਰ ਤੁਹਾਡੇ ਏਰੀਆ ਦੇ ਵਿੱਚ ਜਾਂ ਤੁਹਾਡੇ ਆਸ-ਪਾਸ ਵੀ ਅਗਰ ਇਹੋ ਜਿਹੀ ਕੋਈ ਘਟਨਾ ਹੁੰਦੀ ਆ ਤਾਂ ਉਸ ਦੀ ਵੀਡੀਓ ਸਾਡੇ ਨਾਲ ਜ਼ਰੂਰ ਸਾਂਝੀ ਕਰੋ। ਔਰ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ, ਪੂਰਾ ਸੁਣਨ ਤੋਂ ਬਾਅਦ ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ ਜ਼ਰੂਰ ਲਿਖੋ ਕਿ ਆਖਰਕਾਰ ਲੁੱਟਾਂ ਖੋਹਾਂ, ਚੋਰੀਆਂ ਦੀਆਂ ਵਾਰਦਾਤਾਂ ਕਿਉਂ ਹੁੰਦੀਆਂ ਨੇ।